ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੁਰਗੀ ਦੇਖੋ, ਆਪਣੇ ਕੋਲੇ ਪੂਰੀ ਵਧੀਆ A grade breed ਹੈ ਸਾਰੀ, ਤੇ RiR ਮੁਰਗੀ ਆਪਾਂ ਇਹਦੇ ਵਿੱਚੋਂ ਸੇਲ ਕਰਨੀ ਹੈ ਵੀ ਹੈਗੇ ਨੇ 60 ਪੀਸ। ਜਿਨ੍ਹਾਂ ਨੇ ਵੀ 60 ਪੀਸ RiR ਮੁਰਗੀ ਲੈਣੀ ਹੈ, ਬਹੁਤ ਹੀ ਵਧੀਆ ਮੁਰਗੀ ਹੈ। ਸਾਰੀ ਮੁਰਗੀ ਆਂਡਾ ਦੇ ਰਹੀ ਹੈ ਤੇ ਹੈਲਦੀ ਹੈ, ਤੰਦਰੁਸਤ ਮੁਰਗੀ ਹੈ ਜੀ। ਬਰੀਡ A grade, ਯਾਨੀ ਕਿ ਪਿਓਰ RiR ਹੈ। ਇਹ ਨਹੀਂ ਹੈਗਾ ਵੀ ਮਿਕਸ ਬਰੀਡ ਹੋਵੇ ਜਾਂ ਹੋਰ ਹੋਵੇ, ਪਿਓਰ RiR ਤੇ ਸਾਰੀ ਆਂਡਾ ਦਿੰਦੀ ਤੇ ਸਾਰੀ ਹੈਲਦੀ, ਯਾਨੀ ਤੰਦਰੁਸਤ ਮੁਰਗੀ ਤੁਹਾਨੂੰ ਦੇਵਾਂਗੇ। ਤਿੰਨੋਂ ਗੱਲਾਂ ਸਾਡੀਆਂ ਪੂਰੀਆਂ ਹੋਣਗੀਆਂ। ਜਿਹੜੇ ਵੀਰ ਪਹਿਲਾਂ ਵੀ ਵੀਡੀਓ ਦੇਖਦੇ ਨੇ ਉਹਨਾਂ ਨੂੰ ਪਤਾ ਹੈ, ਜਿਹੜੇ ਲੈ ਕੇ ਗਏ ਨੇ ਉਹਨਾਂ ਨੂੰ ਵੀ ਪਤਾ ਹੈ। ਆਂਡੇ ਦੀ ਆਪਣੀ ਦੇਖੋ, ਸਾਰੀ ਮੁਰਗੀ ਆਂਡਾ ਇਹ ਦੇ ਰਹੀ ਹੈ, ਠੀਕ ਹੈ ਜੀ। ਕੋਈ ਵੀ ਉਹਨਾਂ ਨੂੰ ਘੱਟ ਵੱਧ ਪੀਸ ਚਾਹੀਦੇ ਨੇ, ਮਿਲ ਉਹ ਵੀ ਜਾਣਗੇ। ਜਾਣੀ ਇਹਦੇ ਤੇ ਥੋੜਾ ਬਹੁਤਾ ਤੁਹਾਨੂੰ ਤੁਹਾਡਾ ਫਾਇਦਾ ਹੋਊਗਾ ਜੇ ਇਕੱਠੀ ਸਾਰੀ ਦੀ ਸਾਰੀ RiR ਮੁਰਗੀ ਤੁਸੀਂ 60 ਪੀਸ ਚੱਕਣੇ ਨੇ ਸਾਡੇ ਕੋਲੋਂ, ਠੀਕ ਹੈ ਜੀ। ਬਾਕੀ ਬਲੈਕ ਐਸਟਰਾਲੋਪ ਹੈ, ਇਹ ਮੁਰਗੀ ਸਾਡੇ ਕੋਲੇ ਹੈਗੀ ਹੈ, ਇਹ ਆਮ ਜ਼ਿਆਦਾਤਰ ਮਿਲ ਹੀ ਨਹੀਂ ਰਹੀ। ਜਿਨ੍ਹਾਂ ਨੂੰ ਵੀ ਬਲੈਕ ਐਸਟਰਾਲੋਪ ਦੀ ਲੋੜ ਹੈ, ਉਹ ਵੀ ਸਾਡੇ ਕੋਲੇ ਸਾਰੀ ਦੀ ਸਾਰੀ A grade black Australorp, ਤੰਦਰੁਸਤ ਬਰੀਡ, ਆਂਡਾ ਸਾਰੀ ਦੇ ਰਹੀ ਹੈ। ਕਿਸੇ ਨੂੰ 100 ਪੀਸ ਚਾਹੀਦਾ, 200 ਪੀਸ ਚਾਹੀਦਾ, 500 ਪੀਸ ਚਾਹੀਦਾ, ਮਿਲ ਜਾਊਗੀ ਜੀ। RiR ਚਾਹੀਦੀ ਹੈ, ਬਲੈਕ ਐਸਟਰਾਲੋਪ ਚਾਹੀਦੀ ਹੈ, ਇਹ ਦੋਨੋਂ ਬਰੀਡ ਮਿਲ ਜਾਣਗੀਆਂ। ਬਾਕੀ ਚੂਚਾ ਆਪਾਂ ਫਰਵਰੀ ਤੋਂ ਜਿਨ੍ਹਾਂ ਨੂੰ ਲੋੜ ਹੈ ਮਿਲੂਗਾ ਜੀ। ਦੇਸੀ ਮੁਰਗੇ ਤੇ ਬੱਕਰੇ ਦਾ ਅਚਾਰ ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਬੁੱਕ ਕਰੇ ਹੋਏ ਅੱਜ ਦੀ ਆਂਡੇ ਵੀ ਚੱਕ ਰਹੇ ਸੀ। ਕਈ ਵਾਰੀ ਵੀਡੀਓ ਦਾ ਫਿਰ ਪਤਾ ਨਹੀਂ ਲੱਗਦਾ, ਇਹ ਤਾਂ ਇਹ ਨਹੀਂ ਪਤਾ 10 ਮਿੰਟਾਂ ਨੂੰ ਸੇਲ ਹੋ ਜੇ ਮੁਰਗੀ, ਫਿਰ ਇਹ ਹੋ ਜਾਂਦਾ ਤੁਸੀਂ ਇਹ ਕਿਹਾ ਸੀ ਜੀ। ਤੇ ਇਹ ਦੇਖੋ, ਜਿਨ੍ਹਾਂ ਨੇ ਵੀ ਲੈਣੀ ਹੈ, ਆਪਣਾ ਹੈਗਾ ਸਾਫ ਸੁਥਰਾ ਕੰਮ, ਜਿਹੜੀ ਗੱਲ ਕਹਾਂਗੇ ਉਹ ਤੇ ਪੂਰੇ ਵੀ ਉਤਰਾਂਗੇ। ਸਾਡੇ ਕੋਲੇ ਦੂਰੋਂ ਦੂਰੋਂ ਵੀਰ ਆਉਂਦੇ ਨੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਮੁਰਗੀ ਜਿੰਨੀ ਲੋੜ ਹੈ ਮਿਲੂਗੀ ਤੁਹਾਨੂੰ, ਵਧੀਆ ਮਿਲੂਗੀ, ਪਰ ਸਾਡੇ ਕੋਲੇ ਘੱਟ ਰੇਟ ਵਾਲੀ ਮੁਰਗੀ ਅਸੀਂ ਵੇਚਦੇ ਨਹੀਂ ਜੀ। ਜਿਹੜੀ ਬਿਮਾਰ ਮੁਰਗੀ ਜਾਂ ਬਾਹਰੋਂ ਨਹੀਂ ਮੰਗਾਉਂਦੇ, ਸਾਡੀ ਆਪਣੀ ਪਾਲੀ ਹੋਈ ਮੁਰਗੀ ਹੈ, ਇਹ ਆਪ ਤਿਆਰ ਕਰਦੇ ਆ। ਇੱਕ ਦਿਨ ਦੇ ਚੂਚੇ ਤੋਂ ਇਹ ਮੁਰਗੀ ਸਾਡੀ ਪਾਲੀ ਹੋਈ ਹੈ ਜੀ, ਠੀਕ ਹੈ। ਉਹ ਮੁਰਗੀ ਅਸੀਂ ਵੇਚਦੇ ਹਾਂ। ਜਿਨ੍ਹਾਂ ਨੂੰ ਵੀ ਜਿੰਨੀ ਲੋੜ ਆ ਉਹ ਲੈ ਲਓ, 2 ਪੀਸ, 4 ਪੀਸ ਤੇ 100 ਤੋਂ 5 ਪੀਸ ਤੱਕ, 500 ਪੀਸ ਤੱਕ ਤੁਸੀਂ ਲੈ ਸਕਦੇ ਹੋ। ਆਂਡੇ ਵਾਲੀ ਬਾਲਟੀ ਸਿੱਟਤੀ ਉਹਨੇ ਯਾਰ। ਤੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਤੁਹਾਨੂੰ ਬਈ ਜਿਹੜੇ ਵੀ ਵੀਰ ਸਾਡੇ ਤੋਂ ਮੁਰਗੀ ਲੈ ਕੇ ਗਏ ਹੋਏ ਨੇ, ਉਹ ਉਹਨਾਂ ਨੂੰ ਬੇਨਤੀ ਹੈ ਵੀ ਕੈਲਸ਼ੀਅਮ, ਮਲਟੀ ਸਟਾਰ ਤੇ ਜਾਂ ਵਿਮਰਾਲ ਤੇ ਬਰੋਟੋਨ, ਇਹ ਤਿੰਨੋਂ ਦਵਾਈਆਂ ਪਾਇਆ ਹੀ ਪਾਇਆ ਕਰੋ 10 ਦਿਨ ਬਾਅਦ। 10 ਦਿਨ ਬਾਅਦ ਦੁਬਾਰਾ 5 ਦਿਨ ਪਾ ਦਿਆ ਕਰੋ, ਆਂਡਾ ਮੁਰਗੀ ਸਹੀ ਦੇਊਗੀ, ਕਿਉਂਕਿ ਕੈਲਸ਼ੀਅਮ ਦੀ ਤਾਂ ਲੋੜ ਹੀ ਹੈ ਮੁਰਗੀ ਨੂੰ। ਤੁਸੀਂ ਕਈ ਵੀਰ ਕੈਲਸ਼ੀਅਮ ਨਹੀਂ ਪਾਉਂਦੇ, ਜਿਹੜੇ ਵੀ ਸਾਡੇ ਕੋਲੋਂ ਮੁਰਗੀ ਗਈ ਹੈ ਜਾਂ ਜਿਨ੍ਹਾਂ ਨੇ ਨਹੀਂ ਪਾਈ, ਕੈਲਸ਼ੀਅਮ ਜ਼ਰੂਰ ਪਾਓ ਜੀ ਮੁਰਗੀ ਨੂੰ, ਠੀਕ ਹੈ ਜੀ। ਤੇ ਬਾਕੀ ਇਸ ਤੋਂ ਇਲਾਵਾ ਜੇ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਮੁਰਗੀ ਇਹ ਨਹੀਂ ਹੈਗਾ ਜਾ ਕੇ ਸੁਸਤ ਜੀ ਹੋ ਜੂ। ਕਈ ਮੁਰਗੀਆਂ ਬੈਠੀਆਂ ਰਹਿੰਦੀਆਂ ਨੇ, ਸੁਸਤ ਹੋ ਜਾਂਦੀਆਂ ਨੇ ਜਾਂ ਦਾਣਾ ਪਾਣੀ ਨਹੀਂ ਖਾਂਦੀਆਂ। ਆਪਾਂ ਇੱਥੋਂ ਤੁਸੀਂ ਦੇਖੋ ਕਿਵੇਂ ਮੁਰਗੀ ਏ ਗ੍ਰੇਡ ਮੁਰਗੀ ਆ। ਤੇ ਆਹ ਮੁਰਗਾ ਸਾਡਾ ਕੜਕਨਾਥ ਦਾ, ਪੂਰਾ ਘੈਂਟ ਮੁਰਗਾ ਹੈ ਕੜਕਨਾਥ। ਤੇ ਕੜਕਨਾਥ ਵੀ ਅਸੀਂ ਮੁਰਗੀ ਸੇਲ ਕੀਤੀ ਹੈ, ਬਹੁਤ ਕੀਤੀ ਹੈ, ਪਰ ਹੁਣ ਅਸੀਂ ਬਲੈਕ ਐਸਟਰਲੋਪ ਤੇ RiR ਇਸ ਵਕਤ ਜਦੋਂ ਜਿਹੜੀ ਵੀ ਹੁੰਦੀ ਹੈ ਤੁਹਾਨੂੰ ਦੱਸ ਦਿੰਦੇ ਆ। ਤੇ ਬਾਕੀ ਧਿਆਨ ਰੱਖੋ, ਠੰਡ ਆ ਗਈ ਜੀ ਮੂਹਰੇ, ਠੰਡ ਦੇ ਵਿੱਚ ਇਹਨਾਂ ਨੂੰ ਕਵਰ ਕਰਕੇ ਰੱਖੋ ਫਾਰਮ ਨੂੰ, ਤੇ ਆਲੇ ਦੁਆਲਿਓਂ ਜਿਹੜੀ ਵੀ ਕਿਤੋਂ ਹਵਾ ਪੈਣ ਦੇ ਚਾਂਸ ਨੇ ਉਹ ਬੰਦ ਕਰੋ ਜੀ। ਤੇ ਸਵੇਰ ਵੇਲੇ ਪੱਲਣ ਤੁਸੀਂ ਧੁੱਪ ਨਿਕਲੀ ਤੋਂ ਪੱਲੀ ਚੱਕਣੀ ਆ ਉੱਪਰ, ਠੀਕ ਹੈ। ਆਂਡੇ ਚੱਕ ਰਹੇ ਸੀਗੇ, ਚਲੋ ਤੇ ਬਾਲਟੀ ਹੀ ਇਹਨੇ ਕਰਦੀ ਮੈਂ, ਸਾਰੇ ਆਂਡੇ ਚੱਕਣ ਵਾਲੇ ਰਹਿੰਦੇ ਨੇ ਜੀ ਹਲੇ,
ਕਰੈਕ ਹੋ ਗਈ, ਬਚ ਗਈ।
ਬਚ ਕੇ ਟੁੱਟੇ ਤਾਂ ਨਹੀਂ ਹੈਗੇ, ਤੇ ਉਧਰੋਂ ਵੀ ਚੱਕਣੇ ਨੇ ਹਲੇ। ਤੇ ਮੁਰਗੀ ਤੁਸੀਂ ਲੈ ਲਓ ਜਿਨ੍ਹਾਂ ਨੇ ਕਰਾਉਣੀ ਆ। ਇੱਕ ਗੱਲ ਬੇਨਤੀ ਹੋਰ ਹੈ ਜੀ, ਮੇਰੇ ਇੱਧਰ ਮਾਰਿਓ ਕੈਮਰਾ। ਇੱਕ ਬੇਨਤੀ ਹੋਰ ਹੈ, ਜਿਨ੍ਹਾਂ ਨੇ ਵੀ ਜਦੋਂ ਤੁਸੀਂ ਗੱਲ ਕਰਦੇ ਹੁੰਦੇ ਹੋ ਜੀ, ਫੋਨ ਕਰਦੇ ਹੋ ਜਾਂ WhatsApp 'ਤੇ ਗੱਲ ਕਰਦੇ ਹੋ, ਉਹ ਰੇਟ ਉਸੇ ਟਾਈਮ ਦਾ ਹੀ ਹੁੰਦਾ ਜੀ। ਬਾਅਦ ਦੇ ਵਿੱਚ ਰੇਟ ਤੁਸੀਂ ਦੱਸ ਦੇਣ ਨੂੰ ਬਾਈ ਜੀ ਕਹੋ, ਗੁੱਸਾ ਨਾ ਇਸ ਗੱਲ ਦਾ ਕਰਿਓ ਵੀ ਹੁਣ ਤੁਸੀਂ ਮੇਰੇ ਨਾਲ ਇਹ ਗੱਲ ਕੀਤੀ ਸੀ, ਕਿਉਂਕਿ ਕਈ ਵਾਰੀ ਇਹ ਹੋ ਜਾਂਦਾ ਰੇਟ ਵੱਧ ਘੱਟ ਵੀ ਜਾਂਦਾ, ਅਤੇ ਤੁਸੀਂ ਉਸ ਟਾਈਮ ਬੁਕਿੰਗ ਕਰਾ ਲਿਆ ਕਰੋ ਜੀ। ਜਦੋਂ ਬੁਕਿੰਗ ਤੁਹਾਡੀ ਹੋ ਗਈ ਫੇਰ ਰੇਟ ਉਹ ਮੰਨਿਆ ਜਾਊਗਾ। ਜੇ ਤੁਸੀਂ ਰੇਟ ਪੁੱਛ ਕੇ ਬੁਕਿੰਗ ਨਹੀਂ ਕਰਾਉਂਦੇ ਫਿਰ ਉਹ ਗੱਲ ਨਹੀਂ ਬਣਦੀ। ਬੁਕਿੰਗ ਕਰਾਓ ਉਸੇ ਰੇਟ ਦੀ ਜੀ, ਠੀਕ ਹੈ, ਜਾਂ ਦੂਜੇ ਦਿਨ ਲੈਣ ਆ ਜਾਓ, ਠੀਕ ਹੈ ਜੀ। ਅਤੇ ਜੇ ਆਪਾਂ ਕਹੀਏ ਵੀ ਮਹੀਨੇ ਬਾਅਦ ਤੁਹਾਡੇ ਨਾਲ ਗੱਲ ਹੋਈ ਸੀ ਜੀ, ਆਹ ਰੇਟ ਕਿਹਾ ਸੀ, ਉਹ ਇਸ ਤਰ੍ਹਾਂ ਨਾ ਕਰਿਆ ਕਰੋ ਜੀ। ਅਤੇ ਦੂਜੀ ਗੱਲ, ਅਸੀਂ ਵੇਚਣੀ ਹੈ ਵਧੀਆ ਬਰੀਡ। ਆਹ ਸਾਰੀ ਮੁਰਗੀ ਦੇਖੋ, ਵਧੀਆ ਏ ਗ੍ਰੇਡ ਬਰੀਡ ਦੀ ਹੈ, ਆਂਡਾ ਦੇ ਰਹੀ ਹੈ। ਜਿਨ੍ਹਾਂ ਨੇ ਬੁਕਿੰਗ ਕਰਾਉਣੀ ਹੈ ਕਰਾ ਲਓ ਜੀ। ਅਤੇ ਬਾਕੀ ਧਿਆਨ ਰੱਖੋ ਆਪੋ ਆਪਦੇ ਫਾਰਮਾਂ ਦਾ ਵਿੱਚ ਸਾਫ਼ ਸਫਾਈ ਦਾ, ਅਤੇ ਕੋਈ ਪਤਲੀ ਬਿੱਠ ਕਰਦੀ ਹੈ ਮੁਰਗੀ, ਉਹਨੂੰ ਧਿਆਨ ਰੱਖੋ। ਇੱਕ ਰਾਤ ਨੂੰ ਗੁੜ ਦਿਆ ਕਰੋ ਇਹਨਾਂ ਨੂੰ, ਮੁਰਗੀ ਨੂੰ ਗੁੜ, 100 ਮੁਰਗੀ ਨੂੰ 100 ਗ੍ਰਾਮ ਜਾਂ 150 ਗ੍ਰਾਮ ਗੁੜ ਕੁੱਟ ਕੇ ਘੋਲ ਕੇ ਪਾਣੀ 'ਚ ਰੱਖ ਦਿਆ ਕਰੋ, ਉਹ ਬਹੁਤ ਚੰਗਾ ਹੈ, ਠੀਕ ਹੈ ਜੀ। ਅਤੇ ਗੁੜ ਹੈ ਜਿਹੜਾ ਨਾ ਮੁਰਗੀ ਨੂੰ ਦੇਣਾ, ਦੁਬਾਰਾ ਰਿਪੀਟ ਕਰਦੇ ਹਾਂ ਮੈਂ, 100 150 ਗ੍ਰਾਮ ਗੁੜ ਕੁੱਟ ਕੇ ਪਾਣੀ 'ਚ ਘੋਲ ਕੇ ਰਾਤ ਨੂੰ ਮੁਰਗੀ ਨੂੰ ਰੱਖ ਦਿਆ ਕਰੋ, ਉਹ ਬਹੁਤ ਹੀ ਚੰਗਾ ਹੈ। ਜਿਹੜੀ ਠੰਡ ਠੁੰਡ ਲੱਗੀ ਹੁੰਦੀ ਹੈ ਠੀਕ ਹੋ ਜਾਂਦੀ ਹੈ ਉਹਦੇ ਨਾਲ, ਠੀਕ ਹੈ ਜੀ। ਅਤੇ ਲਸਣ ਲੁਸਣ ਮਾੜਾ ਮੋਟਾ ਪਾਇਆ ਕਰੋ, ਊਈਂ ਨਾ ਲਸਣ ਬਾਹਲਾ ਜ਼ਿਆਦਾ ਮਹਿੰਗਾ ਵੀ ਬਹੁਤ ਹੈ, ਉਹ ਜ਼ਿਆਦਾ ਨਾ ਪਾਇਆ ਕਰੋ। ਲਸਣ ਇੱਕ ਇੱਕ ਕਲੀ ਇੱਕ ਮੁਰਗੀ ਦੀ ਬਸ, ਠੀਕ ਹੈ ਜੀ। ਦਿਓ ਇਜਾਜ਼ਤ। ਅਤੇ ਬਾਕੀ ਮੈਂ ਦੱਸ ਦਿਆਂ ਦੁਬਾਰਾ, ਬੱਕਰੇ ਤੇ ਮੁਰਗੇ ਤੇ ਮੱਛੀ ਦਾ ਅਚਾਰ ਇਸ ਵਾਰੀ ਸਾਡੇ ਕੋਲੇ ਮਿਲ ਰਿਹਾ, ਬੁਕਿੰਗ ਕਰਵਾ ਲਓ ਤੁਸੀਂ।
ਮੁਰਗੀ ਜਿੰਨੀ ਲੋੜ ਆ ਉਹ ਮਿਲ ਜੂਗੀ ਜੀ। ਤੇ ਆਂਡੇ ਵੀ ਜਿਨ੍ਹਾਂ ਨੂੰ ਲੋੜ ਹੈ, ਆਂਡੇ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਪੰਜ ਟਰੇਆਂ ਦੀ ਡਿਲੀਵਰੀ ਹੋਊਗੀ ਜੀ, ਜਿੱਥੇ ਵੀ ਤੁਹਾਨੂੰ ਚਾਹੀਦੇ ਨੇ। ਤੇ ਬਾਕੀ ਕਿ ਜੇ ਤੁਹਾਨੂੰ ਕੋਈ ਵੀ ਪੋਲਟਰੀ ਦਾ ਸਮਾਨ ਚਾਹੀਦਾ, ਜਿਵੇਂ ਫੀਡਰ ਹੋ ਗਏ, ਡਰਿੰਕਰ ਹੋ ਗਏ, ਠੀਕ ਹੈ ਜੀ, ਤੇ ਜਾਂ ਫੀਡ ਚਾਹੀਦੀ ਹੈ, ਉਹ ਤੁਹਾਨੂੰ ਅਸੀਂ ਦੇਵਾਂਗੇ। ਦਵਾਈਆਂ ਚਾਹੀਦੀਆਂ ਨੇ, ਉਹ ਵੀ ਮਿਲਣਗੀਆਂ ਸਾਡੇ ਕੋਲੋਂ। ਸਾਰਾ ਪੋਲਟਰੀ ਦਾ ਸਮਾਨ ਮਿਲੂਗਾ ਜੀ। ਤੇ ਤੁਸੀਂ ਜੋ ਵੀ ਚਾਹੀਦਾ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਟ੍ਰੇਨਿੰਗ ਵੀ ਦਿੰਦੇ ਆ। ਜਿਹੜੇ ਵੀਰ ਸਾਡੇ ਕੋਲੋਂ ਮੁਰਗੀ ਮੰਨ ਲਓ ਬੁਕਿੰਗ ਹੋਈ ਹੈ, ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦੇ ਕੇ ਹੀ ਅਸੀਂ ਬਰਡ ਦਿੰਦੇ ਆ। ਜਿਨ੍ਹਾਂ ਨੇ ਟ੍ਰੇਨਿੰਗ ਲੈਣੀ ਹੈ ਉਹ ਫ੍ਰੀ ਟ੍ਰੇਨਿੰਗ ਹੈ, ਜਿਨ੍ਹਾਂ ਨੇ ਸਾਡੇ ਕੋਲੋਂ ਬੁਕਿੰਗ ਕਰਵਾਉਣੀ ਹੈ। ਤੇ ਜਿਨ੍ਹਾਂ ਨੇ ਵੈਸੇ ਟ੍ਰੇਨਿੰਗ ਲੈਣੀ ਹੈ, ਉਹ ਜੋ ਵੀ ਕੋਸਟ ਹੋਊ ਤੁਹਾਨੂੰ ਉਹ ਦੱਸੀ ਜਾਊ। ਫੋਨ ਤੇ ਸੰਪਰਕ ਕਰ ਸਕਦੇ ਹੋ ਸਾਡੇ ਨਾਲ WhatsApp message ਕਰਕੇ। ਕੋਸ਼ਿਸ਼ ਕਰਿਆ ਕਰੋ ਜ਼ਿਆਦਾ WhatsApp message ਕਰਨ ਦੀ ਜੀ। ਤੇ ਘੱਟ ਰੇਟ ਵਾਲੇ ਵੀਰ ਬਣ ਕੇ ਕਰ ਦਈਏ ਮਾੜਾ ਜਿਹਾ ਘੱਟ ਰੇਟ। ਘੱਟ ਰੇਟ ਵਾਲੇ ਵੀਰੇ ਕਾਲ ਨਾ ਕਰਿਓ, ਸਾਡਾ ਵੀ ਟਾਈਮ ਖਰਾਬ ਹੁੰਦਾ, ਤੁਹਾਡਾ ਵੀ ਹੁੰਦਾ। ਮੁਰਗੀ ਸਾਡੀ ਵਧੀਆ A grade, ਵੱਧ ਰੇਟ ਵਾਲੀ ਹੈ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।